ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਤੁਹਾਨੂੰ ਇੱਕ ਬਹੁਤ ਹੀ ਦੁਖਦਾਈ ਖਬਰ ਦੱਸਣ ਜਾ ਰਹੇ ਹਾਂ ਕਿ ਜਗਰਾਉਂ ਵਿਖੇ ਸਨਮਤੀ ਸਕੂਲ ਦੀ ਬੱਸ ਬੇਕਾਬੂ ਹੋ ਕੇ ਦਰਖਤ ਵਿੱਚ ਵੱਜ ਗਈ, ਜਿਸ ਕਰਕੇ ਇੱਕ ਬੱਚੇ ਦੀ ਮੌਕੇ ਤੇ ਮੌਤ ਹੋ ਗਈ ਤੇ ਕਈ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਪਰ ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ, ਜਿਸ ਕਰਕੇ ਗੁੱਸੇ 'ਚ ਆਏ ਲੋਕਾਂ ਨੇ ਅਖਾੜੇ ਵਾਲੇ ਪੁਲ ਤੇ ਧਰਨਾ ਲਗਾ ਦਿੱਤਾ। ਤੇ ਇਸ ਸਮੇਂ ਲੋਕਾਂ ਨੇ ਇਹ ਵੀ ਦੱਸਿਆ ਕਿ ਡਰਾਈਵਰ ਦਾ ਕੋਈ ਨਸ਼ਾ ਖਾਧਾ ਹੋਇਆ ਸੀ ਤੇ ਇਹ ਵੀ ਨਾਲ ਉਹਨਾਂ ਨੇ ਪ੍ਰਬੰਧਕ ਕਮੇਟੀ ਤੇ ਕਈ ਤਰ੍ਹਾਂ ਦੇ ਦੋਸ਼ ਵੀ ਲਗਾਏ ਤੇ ਨਾਲ ਉਹਨਾਂ ਨੇ ਇਹ ਕਿਹਾ ਵੀ ਜਿਹੜੀ ਬੱਸ ਬੱਚਿਆਂ ਨੂੰ ਲੈ ਕੇ ਆਉਣ ਜਾਣ ਵਾਸਤੇ ਇਹਨਾਂ ਲਾਈ ਹੋਈ ਸੀ, ਉਹ ਬਿਲਕੁਲ ਕੁਆੜਮਾਲ ਬੱਸ ਆ, ਬੱਸ ਪੁਰਾਣੇ ਮਾਡਲ ਦੀ ਆ ਤੇ ਬੱਸ ਦੇ ਟਾਇਰ ਵੀ ਜਿਹੜੇ ਬਿਲਕੁਲ ਘਸ ਚੁੱਕੇ ਆ। ਤੇ ਇਸ ਸਮੇਂ ਧਰਨਾਕਾਰੀਆਂ ਨੇ ਸਕੂਲ ਦੀ ਪ੍ਰਬੰਧਕ ਕਮੇਟੀ ਦੇ ਕਈ ਤਰ੍ਹਾਂ ਦੇ ਦੋਸ਼ ਲਾਏ। ਕੀ ਕਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ ਵੱਖ-ਵੱਖ ਦ੍ਰਿਸ਼।
10 ਦਿਨਾਂ ਬਾਅਦ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਇਹਨਾਂ ਨੇ ਕੰਨ ਤੇ ਜੂੰ ਨਹੀਂ ਸਰਕੀ। ਸ਼ਿਕਾਇਤ ਕੀਤੀ ਆ, ਇਹਨਾਂ ਨੇ ਵੀ ਕੀਤੀ ਆ।
ਨਹੀਂ ਬਸ ਲਾਉਂਦਾ ਫੇਰ।
ਨਵਾਂ ਡਰਾਈਵਰ ਆ, ਨਵਾਂ
ਚੱਜ ਦਾ ਬੰਦਾ ਨਹੀਂ ਰੱਖਦੇ।
ਕੀ ਘਟਨਾ ਹੋਈ ਹੈ ਸਾਰੀ ਜੀ?
ਵੀਰੇ, ਘਟਨਾ ਮੈਂ ਤਾਂ ਮਤਲਬ ਆਪਾਂ ਤੁਹਾਨੂੰ ਪਤਾ ਹੀ ਹੈ, ਖੂਨਦਾਨ ਸੇਵਾ ਨਾਲ ਜੁੜੇ, ਢੋਲਣ ਪਿੰਡ ਤੋਂ ਆ ਵੀਰੇ ਆਪਾਂ। ਮੈਂ ਉਹਦਾ ਕੰਮ ਕਾਰ ਕਰ ਰਿਹਾ ਸੀ, ਮੈਨੂੰ ਫੋਨ ਆਇਆ ਵੀ ਸਨਮਤੀ ਸਕੂਲ ਦੀ ਵੈਨ ਕੋਈ ਆ ਰਹੀ ਸੀ ਖਾੜੇ ਵਾਲੇ ਪਾਸਿਓਂ, ਉਹਦਾ ਐਕਸੀਡੈਂਟ ਹੋ ਗਿਆ। ਮੈਂ ਆਪਦਾ ਕੰਮ ਵੀ ਉੱਥੇ ਕੰਮ ਆਪਾਂ ਵੀਰੇ ਰੋਜ਼ ਕਰਨੇ ਆ। ਕੰਮ ਛੱਡ ਕੇ ਮੈਂ ਪਹਿਲਾਂ ਤਾਂ ਕਲਿਆਣੀ ਹਸਪੀਟਲ ਪਹੁੰਚਿਆ, ਉੱਥੇ ਤਿੰਨ ਚਾਰ ਬੱਚੇ ਸੀਗੇ, ਉਹਨਾਂ ਦੇ ਵੀ ਮਤਲਬ ਸੱਟਾਂ ਹੈਗੀਆਂ। ਤੇ ਉਸ ਤੋਂ ਬਾਅਦ ਇੱਥੇ ਆ ਕੇ ਦੇਖਿਆ ਇੱਕ ਬੱਚਾ ਤਾਂ ਵਿਚਾਰਾ ਹਨਾ ਆਪਦੀ ਜਾਨ ਤੋਂ ਹੀ ਹੱਥ ਧੋ ਬੈਠਿਆ।
13 ਸਾਲਾਂ ਦਾ ਬੱਚਾ ਸੀ।
13 ਸਾਲਾਂ ਦਾ ਬੱਚਾ ਵੀਰੇ।
ਮਤਲਬ ਸਾਡੇ ਵੀ ਬੱਚੇ ਪੜ੍ਹਦੇ ਆ, ਆਪਾਂ ਦੇਖ ਲਓ ਸਕੂਲਾਂ ਨੂੰ ਹੋਰ ਕਿਸੇ ਵੀ ਚੀਜ਼ 'ਚ ਆਪਾਂ ਘਟਾ ਵਧਾ ਕਰ ਲੈਂਦੇ ਆ ਪੈਸੇ ਦਾ, ਪਰ ਨਾ ਤਾਂ ਆਪਾਂ ਇਹਨਾਂ ਦੀ ਕੋਈ ਫੀਸਾਂ 'ਚ ਘਟਾ ਵਧਾ ਕਰਦੇ ਆ, ਨਾ ਆਪਾਂ ਕੋਈ ਵੈਨਾਂ ਦੀਆਂ ਫੀਸਾਂ 'ਚ। ਜਦੋਂ ਆਪਾਂ ਪ੍ਰੋਪਰ ਫੀਸਾਂ ਪੂਰੀਆਂ ਦਿੰਨੇ ਆ ਤਾਂ ਵੀਰੇ ਵੈਨ ਦਾ ਹਾਲਾਤ ਦੇਖੋ ਵੀ ਵੈਨ ਦੇ ਕੀ ਆ, ਵੀ ਇਹ ਬੱਚੇ ਲਿਜਾਣ ਵਾਲੀ ਹੈਗੀ ਆ ਵੈਨ ਇਹ?
ਬਿਲਕੁਲ।
ਬਿਲਕੁਲ ਟਾਇਰ ਜਮਾ ਇਹਦੇ ਰੋਡੇ ਹੋਏ ਪਏ ਆ ਅੰਦਰੋਂ। ਮੈਨੂੰ ਤਾਂ ਕੋਈ, ਮੈਂ ਅੰਦਰ ਦੇਖਿਆ, ਕੋਈ ਸਿਸਟਮ ਨਹੀਂ ਸੀ ਦਿਸਦਾ ਵੈਨ ਦਾ। ਫਿਰ ਬਾਕੀ ਡਰਾਈਵਰ ਆ ਵੀਰੇ, ਮੈਂ ਵੀਰੇ ਪਹਿਲਾਂ ਵੀ ਕਹਿ ਕੇ ਹਟਿਆ, ਡਰਾਈਵਰ ਆ ਸਕੂਲ ਵਾਲੀਆਂ ਵੈਨਾਂ ਤੇ ਡਰਾਈਵਰ ਉਹਨੂੰ ਰੱਖਦੇ ਜਿਹੜਾ ਬੰਦਾ ਪਿੰਡ 'ਚ ਵਿਹਲਾ ਹੋਵੇ, ਮਤਲਬ ਜਿਹਨੂੰ ਕੋਈ ਕੰਮ ਨਹੀਂ ਮਿਲਦਾ ਉਹਨੂੰ ਕਹਿੰਦੇ ਜੀ ਸਕੂਲ ਵੈਨ ਚਲਾਉਣ ਲੱਗ ਗਿਆ। ਹਾਲਾਂਕਿ ਹੱਕ ਇਹ ਬਣਦਾ ਵੀ ਜਿਹੜਾ ਸਕੂਲ ਵੈਨ ਚਲਾਉਂਦਾ ਡਰਾਈਵਰ, ਉਹਦਾ ਤਾਂ ਘੱਟੋ ਘੱਟ ਜਿਹੜੇ ਡਰਾਈਵਿੰਗ ਟੈਸਟ ਲੈਂਦੇ ਉਦੋਂ ਵੱਧ ਸਕੂਲ ਵਾਲਿਆਂ ਵੱਲੋਂ ਵੀ ਇੱਕ ਦੋ ਵਾਰੀ ਦੇਖਣਾ ਚਾਹੀਦਾ, ਇੰਟਰਵਿਊ ਵਗੈਰਾ ਲੈ ਕੇ ਜਾਂ ਬੱਸ ਚਲਾ ਕੇ ਵੀ ਚਲਾਉਣ ਵਾਲਾ ਹੈਗਾ ਹਨਾ। ਤੇ ਬਹੁਤ ਵੀਰੇ ਦੁੱਖ ਦੀ ਘਟਨਾ ਹਨਾ ਇਹ। ਤੇ ਆਪਾਂ ਤਾਂ ਮਤਲਬ ਸਾਡੀ ਖੂਨਦਾਨ ਸੰਸਥਾ ਵੀਰੇ, ਇੱਕ ਬੱਚੇ ਦੀ ਡੈਥ ਹੋ ਗਈ ਤਾਂ ਘਾਟਾ ਨਹੀਂ ਪੂਰਾ ਹੋ ਸਕਦਾ। ਜਿਹੜੇ ਜ਼ਖਮੀ ਬੱਚੇ ਵੀ ਉਹਨਾਂ ਕੋਲ ਵੀ ਆਪਣੀ ਟੀਮ ਦੇ ਮੈਂਬਰ ਬੈਠੇ, ਜਿਵੇਂ ਵੀ ਬੱਚੇ ਨੂੰ ਕਿਸੇ ਨੂੰ ਲੋੜ ਪਊ, ਸਾਡੇ ਵੱਲੋਂ ਜਿੰਨੀ ਕੁ ਹੋਈ ਵੀਰੇ ਹਰੇਕ ਤਰ੍ਹਾਂ ਦੀ ਆਪਾਂ ਸੰਭਵ ਮਦਦ ਦੇਣ ਲਈ ਹਾਜ਼ਰ ਖੜੇ ਹਾਂ ਵੀਰੇ। ਧੰਨਵਾਦ।
ਆਪਾਂ ਪੱਠਿਆਂ ਵਾਲੇ ਰੇੜਿਆਂ ਦੇ ਵੀ ਟਾਇਰ ਨਹੀਂ ਪਾਏ ਹੁੰਦੇ ਇਹੋ ਜਿਹੇ ਜਿਹੜੇ ਆਹ ਟਾਇਰ ਪਾਏ ਹੋਏ ਆ, ਇਹ ਬ੍ਰੇਕਾਂ ਸਹਿ ਜਾਣਗੇ ਇਹ?
ਸਕੂਲ ਦਾ ਕੀ ਨਾਂ ਸੀ ਜਿਹਦੀ ਐਕਸੀਡੈਂਟ ਹੋਇਆ ਜੀ?
ਸਨਮਤੀ ਆ ਜੀ, ਸਕੂਲ ਸਨਮਤੀ।
ਸਨਮਤੀ।
ਹਜੇ ਤੱਕ ਉੱਥੋਂ ਦੀ ਪ੍ਰਿੰਸੀਪਲ ਬਿਲਕੁਲ ਹੀ ਨਹੀਂ ਪਹੁੰਚੀ ਗੀ। ਕਹਿੰਦੇ ਮੈਨੇਜਮੈਂਟ ਕਮੇਟੀ ਨੂੰ ਭੇਜਦੇ ਆ, ਕੋਈ ਮੈਨੇਜਮੈਂਟ ਦਾ ਨਹੀਂ ਆਇਆ। ਡਰਾਈਵਰ ਜਦੋਂ ਐਕਸੀਡੈਂਟ ਹੋਇਆ, ਮੈਂ ਇੱਥੇ ਮੌਕੇ ਤੇ ਮੌਜੂਦ ਸੀਗਾ, ਡਰਾਈਵਰ ਉਦੋਂ ਹੀ ਭੱਜ ਗਿਆ।
ਠੀਕ ਹੈ ਜੀ।
ਬਹੁਤ ਬੱਚੇ ਨੁਕਸਾਨੇ ਗਏ ਆ। ਇਹ 5-5, 7-7 ਹਜ਼ਾਰ ਤੇ ਰੱਖੇ ਹੋਏ ਆ, ਜਿਨ੍ਹਾਂ ਨੂੰ ਕੋਈ ਡਰਾਈਵਰ ਰੱਖ ਕੇ ਰਾਜੀ ਨਹੀਂ, ਇਹ ਉਹਨਾਂ ਨੂੰ ਰੱਖਦੇ ਆ। ਕੋਈ ਗੱਡੀਆਂ ਦਾ ਕਾਗਜ਼ ਪੱਤਰ ਨਹੀਂ, ਕੋਈ ਇਹਨਾਂ ਦੀ ਪਾਸਿੰਗ ਨਹੀਂ ਗੀ।
ਹੁਣ ਸਕੂਲ ਤੇ ਕੀ ਐਕਸ਼ਨ ਕੀਤਾ ਜਾਊਗਾ ਜੀ?
ਸਕੂਲ ਤੇ ਪਰਚਾ ਕਰਾਵਾਂਗੇ, ਮੈਨੇਜਮੈਂਟ ਕਮੇਟੀ ਤੇ ਕਰਾਵਾਂਗੇ, ਪ੍ਰਿੰਸੀਪਲ ਤੇ ਕਰਾਵਾਂਗੇ, ਡਰਾਈਵਰ ਤੇ ਕਰਾਵਾਂਗੇ। ਅਸੀਂ ਪੂਰੇ ਆਪਦੇ ਪਿੰਡ ਦੇ ਬੰਦਿਆਂ ਨਾਲ ਖੜੇ ਹਾਂ ਜਿਨ੍ਹਾਂ ਦੇ ਬੱਚੇ ਦੀ ਡੈਥ ਹੋਈ ਆ।
ਠੀਕ ਹੈ ਜੀ।
ਕੋਈ ਇਹਨਾਂ ਦਾ ਕਾਨੂੰਨ ਨਹੀਂ ਕੋਈ। ਅੱਜ ਤੱਕ ਮੈਨੂੰ 10 ਸਾਲ ਹੋ ਗਏ ਪੰਚਾਇਤ ਮੈਂਬਰ ਬਣੇ ਨੂੰ, ਮੈਂ ਗੱਡੀ ਨਹੀਂ ਰੋਕੀ ਦੇਖੀ ਪੁਲਿਸ ਵਾਲੇ ਨੇ ਵੀ ਸਕੂਲ ਵਾਲੀ ਗੱਡੀ ਦੇ ਕਾਗਜ਼ ਪੱਤਰ ਚੈੱਕ ਕਰਦੇ ਆ ਇਹ। ਦੂਜੇ ਜਿਹੜੇ ਕੰਮਕਾਰ ਵਾਲੇ ਬੰਦੇ ਆ ਉਹਨਾਂ ਨੂੰ ਰੋਕੀ ਜਾਂਦੇ ਆ, ਟਿੱਪਰਾਂ ਨੂੰ ਰੋਕੀ ਜਾਂਦੇ ਆ ਜਿੱਥੋਂ ਪੈਸੇ ਬਣਦੇ ਆ ਇਹਨਾਂ ਨੂੰ।
ਭਰਤ ਵਾਲੀਆਂ ਟਰਾਲੀਆਂ ਰੋਕੀ ਜਾਂਦੇ।
ਭਰਤ ਵਾਲੀਆਂ ਟਰਾਲੀਆਂ ਰੋਕੀ ਜਾਂਦੇ ਆ। ਅੱਜ ਤੱਕ ਸਕੂਲ ਵਾਲੀ ਗੱਡੀ ਦੇ ਕਾਗਜ਼ ਨਹੀਂ ਚੈੱਕ ਕਰਦੇ ਦੇਖੇ।
ਇਹ ਫੇਰ ਕਿਵੇਂ ਚੱਲੀ ਜਾਂਦੀ ਹੈ?
ਪਾਸਿੰਗ ਨਹੀਂ ਕਿੱਥੇ, ਟਾਇਰ ਤਾਂ ਹੈ ਹੀ ਨਹੀਂ ਸਾਲੀ ਦੇ।
ਉਦੋਂ ਇਹ ਪੱਤਰਕਾਰ ਸੀਗੇ ਜੀ, ਜਦੋਂ ਆਰਟੀਓ ਸਾਹਿਬ ਨੇ ਰੋਕਿਆ ਇਹ।
ਮੈਂ ਕਿਹਾ ਜੱਟ ਵਾਲੀਆਂ ਸਨਮਤੀ ਮੂਹਰੇ ਲਾਓ, ਆਪੇ ਪਤਾ ਲੱਗੇ ਉਹਨੂੰ ਬਾਹਰ ਨਾ ਨਿਕਲੇ। ਸਕੂਲ ਮੂਹਰੇ ਲਾਓ, ਨਾ ਕੋਈ ਬਾਹਰ ਨਿਕਲੇ ਉਹਨਾਂ ਦੀ ਮੈਡਮ।
ਬਾਕੀ ਡਰਾਈਵਰ ਆਉਂਦੇ, ਬਾਕੀ ਵੀ ਕੋਈ ਗੱਲ ਨਹੀਂ।
ਪਤਾ ਲੱਗੇ ਸਕੂਲ ਵਾਲਿਆਂ ਨੂੰ
ਭਗਵੰਤ ਮਾਨ ਹੋਣੀ ਨੇ ਤਾਂ ਬਿਆਨ ਦੇਈ ਜਾਂਦੀਆਂ ਸਰਕਾਰਾਂ, ਪਹਿਲੀਆਂ ਬਿਆਨ ਦੇ ਕੇ ਸਾਰ ਦਿੰਦੀਆਂ ਸੀ, ਹੁਣ ਵਾਲੇ ਸਾਰ ਦੇਣਗੇ। 10 ਨਾ 20 ਹਜ਼ਾਰ ਰੁਪਈਆ ਦੇ ਦਿੰਦੇ ਆ ਮਰੇ ਬੱਚੇ ਦਾ।
ਪਰਚਾ ਕਰਕੇ ਕੀ ਕਰਾਂਗੇ? ਇਹਦਾ ਜਵਾਕ ਮਾਰ ਕੇ ਘਰ ਪੱਟਿਆ ਗਿਆ ਯਾਰ, ਉਹ ਵੀ।
ਉੱਥੇ ਹਾਲਾਤ ਦੇਖੋ ਜੀ ਬੱਚੇ ਦੇ ਜਾ ਕੇ, ਜਿਹੜਾ ਨਹੀਂ ਕਿਤੇ ਰੋਇਆ ਉਹ ਵੀ ਰੋਂਦਾ ਉੱਥੇ।
ਪ੍ਰਬੰਧ ਨੇ ਬੇੜਾ ਬਹਾਤਾ ਗਿਆ। ਅਖਬਾਰਾਂ 'ਚ ਗੱਲਾਂ ਹੋਰ ਆ, ਇੱਥੇ ਸਾਡੇ ਚਲਾਨ ਕੱਟੇ ਜਾਂਦੇ ਆ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂਗਾ। ਟੁੱਟੀਆਂ ਬੱਸਾਂ, ਬੱਸ ਦੀ ਹਾਲਤ ਦੇਖੋ ਜੀ ਕੀ ਆ ਉਹਦੀ। ਡਰਾਈਵਰ ਦਾ ਭੱਜ ਗਿਆ ਮਾਰ ਕੇ, ਕਿਸੇ ਮਾਂ ਦਾ ਚਿਰਾਗ ਬੁਝਾ ਕੇ ਉੱਡ ਗਿਆ ਉਹਦਾ। ਬਿਲਕੁਲ ਠੋਕ ਕੇ ਅੱਜ ਪੂਰਾ ਕਰਾਂਗੇ ਅਸੀਂ ਜਗਰਾਉਂ ਦੇ ਵਿੱਚ ਜਿੰਨਾ ਹੋਇਆ ਸਭ ਤੋਂ। ਧਰਨਾ ਸਰਕਾਰ ਵਿਰੁੱਧ ਵੀ ਤੇ ਸਕੂਲਾਂ ਵਿਰੁੱਧ ਵੀ। ਕਿਸੇ ਮਾਂ ਦਾ, ਕਿਸੇ ਪੁੱਤ ਦਾ, ਕਿਸੇ ਧੀ ਦਾ ਕਿੱਡਾ ਨੁਕਸਾਨ ਹੋਇਆਗਾ। ਜਾ ਕੇ ਹਾਲਾਤ ਦੇਖੋ ਤੇ ਬੱਚੇ ਦੇ ਕੀ ਆ। ਡਰਾਈਵਰ ਮਿਲ ਗਿਆ, ਬਿਲਕੁਲ ਮਾਰ ਕੇ ਜਾਵਾਂਗੇ, ਚਾਹੇ ਸਾਨੂੰ ਫਾਂਸੀ ਲੱਗ ਜੇ। ਇਹ ਕੋਈ ਪ੍ਰਬੰਧ ਆ? ਨਿੱਤ ਨਿੱਤ ਇੱਕ ਮਾਂ ਦਾ ਇੱਕ ਬੱਚਾ ਉੱਠ ਸਕਦਾ ਜਹਾਨ ਤੋਂ, ਨਿੱਤ ਐਕਸੀਡੈਂਟ ਹੁੰਦੇ ਆ।
ਕਰਕੇ ਫੁੱਲ ਭਜਾ ਕੇ ਗੱਡੀ ਨਿਊਟਰਲ ਕਰ ਦਿੱਤੀ ਉਹਨੇ। ਨਿਊਟਰਲ ਕਰਨ ਤੋਂ ਬੈਲੈਂਸ ਗਵਾ ਬੈਠਾ ਆਪਦਾ ਉਹ। ਇੱਥੇ ਟੱਚ ਕੀਤਾ, ਇੱਥੋਂ ਹਿੱਟ ਹੋ ਕੇ ਗੱਡੀ ਬੱਚੇ ਉੱਥੇ ਡਿੱਗ ਪਿਆ। ਉਦੋਂ ਬਾਅਦ ਇੱਥੇ ਆ ਕੇ ਗੱਡੀ ਲੱਗੀ ਆ। ਗੱਡੀ ਦੇ ਹਾਲਾਤ ਦੇਖ ਲਓ।
ਬੱਚਾ ਬਾਹਰ ਡਿੱਗ ਪਿਆ ਸ਼ੀਸ਼ੇ ਦਾਣੇ ਦੇ ਉੱਤੋਂ ਦੀ ਮਗਰਲੇ ਟਾਇਰ ਨਾਲ।
ਅਸੀਂ ਬੇਨਤੀ ਕਰਦੇ ਹਾਂ ਵੀ ਇੱਥੇ ਜਿਹੜੀ
ਬੱਚੇ ਹੋਣਗੇ ਜੀ, 50 60 ਬੱਚੇ ਹੋਣਗੇ ਜੀ।
ਕਿੰਨੇ ਬੱਚੇ ਹੁੰਦੇ ਆ ਪੁੱਤ ਵੈਨ ਚ?
ਹਾਂਜੀ ਹਾਂਜੀ।
22।
ਗਲਤੀ ਹੈ। ਘਰ ਹੀ ਖਰਾਬ ਹੋ ਗਿਆ। ਹੋਰ ਦੇਖੋ, 10-15 ਦਿਨ ਪਹਿਲਾਂ ਸਾਡੇ ਨਗਰ ਦੇ ਗੱਲ ਤਾਂ ਬੈਠੇ ਨੂੰ ਸ਼ਿਕਾਇਤ ਨਹੀਂ ਕੀਤੀ, ਤਿੰਨ ਵਾਰੀ ਸ਼ਿਕਾਇਤ ਕੀਤੀ ਸਾਡੇ ਪਿੰਡ ਦੇ ਬੰਦਿਆਂ ਨੇ ਵੀ ਇਹ ਗੱਡੀ ਬਦਲੀ ਜਾਵੇ, ਬੰਦਾ ਬਦਲਿਆ ਜਾਵੇ, ਪਰ ਕੰਨ ਤੇ ਜੂੰ ਨਹੀਂ ਸਰਕੀ। ਇੱਥੋਂ ਤੱਕ ਕਹਿੰਦੇ ਆ ਕਿ ਬੱਚੇ ਹਟਾ ਦਿਓ। ਕਈ ਦਿਨਾਂ ਤੋਂ ਗੱਡੀ ਖਰਾਬ ਚੱਲ ਰਹੀ ਹੈ।
ਤੁਹਾਡੇ ਸਾਹਮਣੇ ਖੜੀ ਆ ਗੱਡੀ ਦੇ ਟਾਇਰ ਦੇ।
ਕਿਉਂਕਿ ਇਦੋਂ ਵੱਡਾ ਕਿਸੇ ਦਾ ਸਾਹਿਬ ਉਹਨਾਂ ਦੀ ਹੋਈ ਆ, ਗਲਤੀ ਉਹਨਾਂ ਦੀ ਹੋਈ ਆ, ਜੇ ਉਹਨਾਂ ਨੂੰ ਪਤਾ ਗੱਡੀ।
ਸਰ, ਸਾਡੇ ਦਾ ਘਰ ਉੱਜੜਨਾ ਹੀ ਉੱਜੜ ਗਿਆ ਸਰ, ਕਿਸੇ ਹੋਰ ਦਾ ਬਾਜੇ।
ਬੇਨਤੀ ਆ ਵੀ ਜਿੰਨੀਆਂ ਸਕੂਲ ਵਾਲੀਆਂ ਗੱਡੀਆਂ ਵਾ, ਅੱਜ ਤੱਕ ਮੈਂ ਨਹੀਂ ਕੋਈ ਮਤਲਬ ਮੁਲਾਜ਼ਮ ਦੇਖਿਆ ਵੀ ਕੋਈ ਉਹ ਸਕੂਲ ਵਾਲੀਆਂ ਗੱਡੀਆਂ ਦੇ ਕਾਗਜ਼ ਚੈੱਕ ਕਰਦਾ ਹੋਵੇ। ਕਦੇ ਵੀ ਨਾਕੇ ਤੇ ਰੋਕੀ ਦੇਖੀ ਆ ਗੱਡੀ ਅਸੀਂ? ਕਿਤੇ ਕੋਈ ਕਿੰਨੇ ਬੰਦੇ ਖੜੇ ਆ, ਦੱਸ ਦੋ, ਰੋਕੀ ਆ?
ਕਿਸੇ ਕੋਲ ਲਾਇਸੈਂਸ ਵੀ ਨਹੀਂ ਹੈਗਾ ਇਹਨਾਂ ਕੋਲ ਤਾਂ।
ਜਿੱਥੇ ਰੇਤੇ ਵਾਲੇ ਟਿੱਪਰ ਆ, ਉਹਨਾਂ ਨੂੰ ਰੋਕੀ ਜਾਂਦੇ ਆ। ਸਕੂਲ ਵਾਲੀ ਗੱਡੀ 10 ਸਾਲ ਹੋ ਗਏ ਮੈਨੂੰ ਪੰਚਾਇਤ ਮੈਂਬਰ ਬਣੇ ਨੂੰ, ਇੱਕ ਵਾਰੀ ਵੀ ਮੈਂ ਨਾਕੇ ਤੇ ਗੱਡੀ ਨਹੀਂ ਰੁਕੀ ਦੇਖੀ ਵੀ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ ਜਾਣ। 4-4 5-5 ਹਜ਼ਾਰ ਦੇ ਡਰਾਈਵਰ ਰੱਖੇ ਹੋਏ ਆ, ਜਿਨ੍ਹਾਂ ਨੂੰ ਕੋਈ ਡਰਾਈਵਰ ਨਹੀਂ ਰੱਖਦਾ ਉਹ ਹੀ ਡਰਾਈਵਰ ਰੱਖਦੇ ਆ ਸਕੂਲ ਵਾਲੇ। ਆਹ ਟਾਇਰ ਦੇਖ ਲਓ, ਇਹਦੀ ਪਾਸਿੰਗ ਦੇਖ ਲਓ ਵੀ ਪਾਸਿੰਗ ਹੈਗੀ ਆ ਇਹਦੀ।
ਸਰ, ਜਦੋਂ ਦੇ ਕਾਨੂੰਨ ਤੁਹਾਡੇ ਨਵੇਂ ਆਏ ਆ, ਇਹਨੂੰ ਚੈੱਕ ਕਿਸੇ ਨੇ ਕੀਤਾ ਹੀ ਨਹੀਂਗਾ।
ਨਹੀਂ, ਸਾਡੇ ਨਾਲ ਭੇਜ ਤਾਂ ਸਾਰੇ
20 ਦਿਨਾਂ ਦੇ ਵਿੱਚ
ਕੋਈ ਵੀ
ਇੱਕ ਬੰਦਾ ਗੱਲ ਕਰੋ, ਇੱਕ ਬੰਦਾ ਗੱਲ ਕਰੋ, ਜੋ ਗੱਲ
ਇੱਕ ਬੰਦਾ ਗੱਲ ਕਰੋ।
ਮੈਂ ਗੁੱਸਾ ਸਮਝਦਾ
ਗੁੱਸਾ ਨਹੀਂ, ਤੁਸੀਂ ਟ੍ਰੈਫਿਕ ਦਾ ਹੱਕ ਨਹੀਂ ਬਣਦਾ। ਆਹ ਹੁਣ ਟਿੱਪਰ ਲੰਘਦੇ ਮਗਰ ਜਾਂਦੇ ਆ ਪੁਲ ਤੱਕ ਉਹ।
ਗੱਲ ਕਰ, ਇੱਕ ਬੰਦਾ ਗੱਲ ਕਰੋ।
ਨਹੀਂ, ਇਹਨੂੰ ਪੁਲ ਤੱਕ ਮਗਰ ਜਾਂਦੇ ਆ।
ਬੱਚੇ।